ਕੀਤੇ ਜਾ ਰਹੇ ਨੇ, ਕਿਉਂਕਿ ਇੱਥੇ ਦਰਗਾਹ ਦੇ ਉੱਪਰ ਲਗਾਤਾਰ ਉਹ ਸੇਵਾ ਕਰਿਆ ਕਰਦੇ ਸੀ।
ਦੇਖਿਓ ਮਾੜਾ ਜਿਹਾ ਭਾਈ।
ਇਸੇ ਦੌਰਾਨ ਹੀ ਜਿਹੜਾ ਬੇਰਹਿਮੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਤੇ ਇਸ ਨੂੰ ਲੈ ਕੇ ਇਲਾਕਾ ਨਿਵਾਸੀਆਂ ਦੇ ਮਨਾਂ ਦੇ ਵਿੱਚ ਕਾਫੀ ਜਿਹੜਾ ਰੋਸ ਵੇਖਣ ਨੂੰ ਮਿਲ ਰਿਹਾ, ਕਿਉਂਕਿ ਜੇਕਰ ਗੱਲ ਕਰੀਏ ਤਾਂ ਜਿਵੇਂ ਉਹਨਾਂ ਦੀ ਬੇਟੀ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਕਿ ਤਕਰੀਬਨ ਇੱਕ ਮਹੀਨੇ ਤੋਂ ਲਗਾਤਾਰ ਉਹਨਾਂ ਨੂੰ ਫੋਨ ਤੇ ਧਮਕੀ
ਕੋਈ ਨਹੀਂ, ਇੱਥੇ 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 ਠੀਕ ਹੈ, ਠੀਕ ਹੈ।
ਪਹੁੰਚੇ ਹੋਏ ਉਹਨਾਂ ਵੱਲੋਂ ਮਾਮਲੇ ਦੀ
ਆਹ ਨਾਲ ਹੀ ਘਰ ਹੈ।
ਨਹੀਂ, ਮੈਂ ਮੈਂ ਤੁਹਾਨੂੰ ਭਾਜੀ ਮੈਂ ਗਵਾਹ, ਮੈਂ ਹੋਰ ਨੂੰ ਬੁਲਾ ਰਹੀ ਹਾਂ ਤਾਂ ਜਾ ਬੁਲਾ ਕੇ ਲਿਆ ਆਪਣੀ ਮੰਮੀ ਨੂੰ, ਸਾਰਿਆਂ ਨੂੰ ਆਹ ਕਿਹੜਾ
ਜੋ ਬੁਲਾ ਬੁਲਾ ਇਹਨੂੰ, ਬੁਲਾ ਉਹਨਾਂ ਨੂੰ।
ਸਾਡੇ ਨਾਲ ਦੇ ਘਰ ਆ ਜੀ, ਸਾਡੇ ਨਾਲ ਦੇ ਘਰ ਆ, ਬੜੀ ਚਿਰ ਤੋਂ
ਬੰਦਾ ਮੇਰਾ ਪਿਓ ਵਾ, ਕਿਸੇ ਦਾ ਮਾੜਾ ਕੀਤਾ, ਸਾਰੇ ਬੱਚੇ ਸਾਹਮਣੇ ਖਲੋਤੇ ਉਹਨਾਂ ਦੇ ਆ। ਉਹਨਾਂ ਨੂੰ ਪੁੱਛ ਕੇ ਲੈ ਜੇ ਮੇਰੇ ਪਿਓ ਨੇ ਕਹਿਣਾ ਮਾੜੀ ਗੱਲ ਵੀ ਕੀਤੀ ਹੋਵੇ।
ਕੰਮ ਨਹੀਂ ਆ।
ਨਹੀਂ ਆਇਆ
ਅਸੀਂ ਆਓ ਇੱਕ ਮਿੰਟ, ਕੋਈ ਗੱਲ ਨਹੀਂ, ਇਹਨਾਂ ਨੂੰ ਤੁਸੀਂ ਦੇਖੋ ਯਾਰ।
ਨਾਮ ਲੈ ਕੋਲ।
ਫੋਟੋ ਵੀ ਚਾਹੀਦੀ
ਰੁਕ ਰੁਕ ਜੋ ਬਾਹਰ ਹੀ।
ਇਹ ਸਾਡੇ ਇੱਥੇ ਗਵਾਲ ਮੰਡੀ ਏਰੀਆ ਆ ਆਪਣਾ ਕੰਟੋਨਮੈਂਟ ਦੇ ਵਿੱਚ। ਇੱਥੇ ਬਲਦੇਵ ਸਿੰਘ ਨਾਂ ਦਾ ਇੱਕ ਬਜ਼ੁਰਗ ਬੰਦਾ ਸੀ, ਇੱਥੇ ਮਜ਼ਾਰ ਦੀ ਸੇਵਾ ਕਰਦਾ ਸੀਗਾ। ਕਰੀਬ ਉਹਦੀ ਉਮਰ ਸੱਤਰ ਪਝੱਤਰ ਸਾਲ ਸੀਗੀ। ਉਹਨੂੰ ਰਾਤ ਕੋਈ ਐਂਟਰ ਕਰਕੇ ਅਣਪਛਾਤਾ ਵਿਅਕਤੀ ਉਹਦੇ ਸਿਰ 'ਚ ਸੱਟ ਮਾਰ ਕੇ ਉਹਦਾ ਕਤਲ ਕਰ ਗਿਆ ਹੈ। ਤੋ ਅਸੀਂ ਇੱਥੇ ਪਹੁੰਚੇ ਹਾਂ, ਸਾਡੀਆਂ ਟੀਮਾਂ ਪਹੁੰਚੀਆਂ ਆ, ਅਸੀਂ ਲੱਗੇ ਹਾਂ, ਇਹਨੂੰ ਵੈਰੀਫਾਈ ਕਰ ਰਹੇ ਹੈਗੇ।
ਤੇ ਸਰ, ਕੀ ਪਤਾ ਲੱਗਾ ਜੀ ਕੌਣ ਲੋਕ ਸੀਗੇ ਜੇ ਧਮਕੀਆਂ ਵੀ ਪਿੱਛੇ ਮਿਲਦੀਆਂ ਸੀ ਇੱਕ ਮਹੀਨੇ ਤੋਂ ਪਹਿਲਾਂ ਉਹਨਾਂ ਨੂੰ?
ਇਹ ਉਹਨਾਂ ਨੇ ਸ਼ਿਕਾਇਤ ਕੀਤੀ ਹੈ ਪਰਿਵਾਰ ਵਾਲਿਆਂ ਨੇ। ਉਹਨੂੰ ਅਸੀਂ ਹੁਣ ਰਿਕਾਰਡ ਚੈੱਕ ਕਰਦੇ ਹਾਂ, ਉਹਨਾਂ ਦਾ ਮੋਬਾਈਲ ਵਗੈਰਾ ਲਿਆ ਹੈਗਾ ਆ ਔਰ ਜੋ ਵੀ ਆਏਗਾ ਤੱਥ ਸਾਹਮਣੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਹਾਂਜੀ, ਅਸੀਂ ਆ ਮਰਡਰ ਦਾ ਕੇਸ ਦਰਜ ਕਰ ਰਹੇ ਹੈਗੇ ਆ ਔਰ ਜੋ ਵੀ ਸਾਡੇ ਸੀਸੀਟੀਵੀ ਫੁਟੇਜ ਵਗੈਰਾ ਜਾਂ ਜਿਹੜੀ ਆ ਹਿਊਮਨ ਇੰਟੈਲੀਜੈਂਸ ਹੈ, ਉਹਨੂੰ ਲਾ ਕੇ ਜਲਦੀ ਤੋਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਨੂੰ ਨਹੀਂ ਪਤਾ ਇਹ ਕਿਸ ਤਰ੍ਹਾਂ ਹੋਇਆ, ਕਿਸ ਤਰ੍ਹਾਂ ਨਹੀਂ। ਅਸੀਂ ਤੇ ਆਪ ਸਾਰੇ ਘਰਾਂ ਠੰਡ ਦੇ ਵਿੱਚ ਸੁੱਤੇ ਸੀਗੇ ਸਾਰੇ। ਇਹ ਸਾਡੇ ਜਿਹੜੇ ਚਾਚੂ ਆਏ ਨੇ ਸੇਵਾ ਕਰਨ ਇੱਥੇ, ਉਹਨਾਂ ਦੇ ਪਾਪਾ, ਉਹਨਾਂ ਨੇ ਆ ਕੇ ਸਾਨੂੰ ਦੱਸਿਆ ਸੀਗਾ ਕਿਸ ਤਰ੍ਹਾਂ ਇਸ ਤਰ੍ਹਾਂ ਗੱਲ ਹੋਈ ਆ। ਉਹ ਜਿਨ੍ਹਾਂ ਨੇ ਧਮਕੀਆਂ ਲਾਇਆ ਕਰਵਾਇਆ ਉਹਨਾਂ ਨੇ ਆ, ਸਭ ਨੂੰ ਪਤਾ।
ਹੂੰ
ਇਹ ਮਹੱਲੇ ਵਾਲੇ ਹੁਣ ਸਾਰੇ ਮੂੰਹ ਦੇ ਉੱਤੇ ਇਹਨਾਂ ਨੇ ਟੇਪਾਂ ਲਾਈਆਂ ਨੇ, ਡਰਦੇ ਕੋਈ ਨਹੀਂ ਜੇ ਬੋਲਦਾ। ਠੀਕ ਆ, ਧਮਕੀਆਂ ਸਾਡੇ ਘਰ ਨੂੰ ਮਿਲਦੀਆਂ ਸੀ, ਅਸੀਂ ਕੁੜੀਆਂ ਹੋ ਕੇ ਗੰਦੀਆਂ ਗਾਲਾਂ ਉੱਥੇ ਕੱਢਦਾ ਰਿਹਾ ਸਾਨੂੰ।
ਹੂੰ
ਸਾਡਾ ਘਰੋਂ ਨਿਕਲਣਾ ਨੇ ਬਾਹਰ ਦੁਸ਼ਵਾਰ ਕੀਤਾ ਸੀਗਾ। ਸਾਡੇ ਭਰਾ ਤੱਕ ਉਹਨੇ ਘਰੋਂ ਭਜਾ ਛੱਡੇ ਨੇ ਕਿ ਕੋਈ ਨਹੀਂ ਜੇ ਹੈਗਾ ਘਰ ਸਾਡੇ।
ਕੌਣ ਲੋਕ ਸੀਗੇ? ਝਗੜਾ ਕਿਦੋਂ ਦਾ?
ਕੋਈ ਨਹੀਂ, ਸਾਡੇ ਗਵਾਂਢ ਜੇ।
ਹਾਂਜੀ, ਕਿੰਨੇ ਦਿਨਾਂ ਤੋਂ ਝਗੜਾ ਚੱਲ ਰਿਹਾ ਸੀ ਇਹ ਸਰ?
ਬੜੇ ਚਿਰਾਂ ਦਾ ਸਰ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਬੜੇ ਚਿਰਾਂ ਦਾ।
ਹੂੰ
ਇਹ ਉਹਨਾਂ ਕੋਲ ਪੈਸਾ ਲੜਦਾ ਵਾ, ਪੈਸਾ ਬਹੁਤ ਜ਼ਿਆਦਾ ਉਹਨਾਂ ਨੇ ਵੇਸਟ ਕਰਨਾ ਆ ਕਿਤੇ ਨਾ ਕਿਤੇ ਕਰਨ। ਪੰਮਾ ਦਾ ਨਾਂ ਜੇ, ਪੰਮਾ ਡਾਕਟਰ ਉਹਨੂੰ ਕਹਿੰਦੇ, ਸਾਡੇ ਨਾਲ ਦਾ ਗਵਾਂਢੀ ਆ।
ਹੂੰ
ਜਦੋਂ ਇਹੀ ਲਾਗੋਂ ਲੰਘਦੇ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਜੇ ਉਹ। ਅਸੀਂ ਸ਼ਰਮ ਦੇ ਮਾਰੇ ਘਰੋਂ ਬਾਹਰ ਨਹੀਂ ਨਿਕਲਦੇ। ਮੰਜੀਆਂ ਡਾਹ ਕੇ ਬਈਏ ਤਦ ਉਹਨੇ ਸਾਨੂੰ ਬਹਿਣ ਨਹੀਂ ਦੇਣਾ।
ਪਤਾ ਲੱਗਾ ਸਰਕਾਰੀ ਰਿਟਾਇਰ ਵੀ ਸੀਗੇ ਜੀ ਤੁਹਾਡੇ ਬਾਪ ਦਾਦੇ?
ਹਾਂਜੀ, ਸਰਕਾਰੀ ਰਿਟਾਇਰਡ ਸੀਗੇ, ਪੈਂਤੀ ਸਾਲ ਤੋਂ ਤੇ ਸੇਵਾ ਕਰਨ ਦੀ ਸੀ ਸਾਡੇ ਦਾਦੂ।
ਕਿਹੜੇ?
ਅਸੀਂ ਕੀ ਕਰਦੇ, ਤੁਸੀਂ ਤੇ ਪੈਸੇ ਵਾਲੇ ਦੀ ਸੁਣਦੇ, ਗਰੀਬਾਂ ਦੀ ਸੁਣਦਾ ਹੀ ਕੌਣ ਇੱਥੇ?
ਹੂੰ
ਪੈਸੇ ਵਾਲੇ ਦੀ ਜੈ ਜੈਕਾਰ, ਜਿਹਦੇ ਕੋਲ ਪੈਸਾ ਨੇ ਪੈਸਾ ਸੁੱਟਿਆ ਦਾ ਕੰਮ ਹੋਣਾ ਵਾ। ਸਾਡੇ ਵਰਗਿਆਂ ਨੇ ਤੇ ਬੋਲ ਕੇ ਚੁੱਪ ਹੋ ਕੇ ਬਹਿ ਜਾਣਾ। ਤੁਸੀਂ ਕਹਿ
ਨਾ ਹੋ ਗਿਆ ਵਾ, ਉਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਵਾ, ਮੈਂ ਬਾਬਾ ਮਾਰ ਦੇਣਾ, ਮੈਂ ਬਾਬਾ ਮਾਰ ਦੇਣਾ। ਬਾਬਾ ਕਿਹੜੀ ਗੱਲੋਂ ਮਾਰਨਾ? ਬਾਬਾ ਤੇ ਵਿਚਾਰਾ ਕਿਸੇ ਦਾ ਬੁਰਾ ਸੋਚਦਾ ਨਹੀਂ। ਉਹ ਕਹਿੰਦਾ ਸੀ ਜੀ ਬਾਬੇ ਨੇ ਮੇਰੀ ਜਨਾਨੀ ਤੇ ਟੂਣਾ ਕੀਤਾ ਵਾ, ਕਿਉਂਕਿ ਮੇਰਾ ਪਿਓ ਗਊ ਬੰਦਾ ਸੀ, ਉਹਨੇ ਕਿਸੇ ਦਾ ਕੋਈ ਮਾੜਾ ਨਹੀਂ ਸੋਚਦਾ ਹੁੰਦਾ ਸੀ। ਮੇਰਾ ਪਿਓ ਉਹ ਸਾਰਿਆਂ ਦਾ ਭਲਾ ਹੀ ਕਹਿੰਦਾ ਸੀ। ਉਹ ਜਿੰਨੇ ਬਾਹਰ ਬੱਚੇ ਖਲੋਤੇ ਨੇ ਸਾਰੇ ਮੇਰੇ ਪਿਓ ਦੇ ਬੱਚੇ ਹੀ ਆ, ਸਾਰੇ ਉਹਨਾਂ ਨੂੰ ਪਿਓ ਮੰਨਦੇ ਆ, ਠੀਕ ਹੈ ਨਾ? ਉਹਨਾਂ ਨੂੰ ਪੁੱਛ ਕੇ ਲਓ ਜੇ ਅੱਜ ਤੱਕ ਮੇਰੇ ਪਿਓ ਨੇ ਇੰਨੀ ਜਿਹੀ ਵੀ ਕਿਸੇ ਨੂੰ ਕੋਈ ਨੀਕੀ ਕੀਤੀ ਹੋਵੇ। ਪਰ ਕਿਸੇ ਨੇ ਉਹਨਾਂ ਉਹ ਸਭ ਦਾ ਭਲਾ ਕਰਿਆ, ਪਰ ਕਿਸੇ ਨੇ ਉਹਦਾ ਭਲਾ ਨਹੀਂ ਕੀਤਾ। ਹੁਣ ਵੇਖੋ ਤੁਹਾਡੇ ਸਾਹਮਣੇ ਹੀ ਉਹਨਾਂ ਨੂੰ ਮਾਰ ਕੇ ਚਲ ਗਿਆ।
ਕਿਸ ਤਰ੍ਹਾਂ ਮਾਰਿਆ? ਕਿਤੇ ਗੋਲੀ ਮਾਰੀ ਹੈ ਜਾਂ ਰਾਡ ਮਾਰ?
ਗੋਲ
ਇਹ ਕਿਸੇ ਨੂੰ ਨਹੀਂ ਜੀ ਪਤਾ, ਇਹ ਠੰਡ 'ਚ ਹੀ ਹੋਇਆ ਜੋ ਹੋਇਆ, ਕਿਸੇ ਨੂੰ ਨਹੀਂ ਜੀ ਪਤਾ।
ਕਿੰਨੇ ਵਜੇ ਦਾ ਸਮਾਂ ਸੀ, ਤੁਸੀਂ ਕਦੋਂ ਵੇਖਿਆ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਆਪਣੇ ਸਹੁਰੇ ਘਰ ਆ ਗਈ ਸਾਂ ਕਿ ਆਵਾਜ਼ ਵੀ ਨਹੀਂ ਉਹਨੇ ਨਿਕਲਣ ਦਿੱਤੀ ਮੇਰੇ ਪਿਓ ਦੇ ਪਿੱਛੇ, ਰੌਲਾ ਹੀ ਪਾ ਸਕੇ, ਸਾਰਿਆਂ ਨੂੰ ਬਸ ਠਾ ਹੀ ਸਕੇ ਇੱਥੇ ਹਨਾ। ਉਹਨੇ ਧਮਕੀਆਂ ਦਿੱਤੀਆਂ ਮੈਂ ਬਾਬਾ ਮਾਰ ਦੇਣਾ, ਬਾਹਰ ਖਲੋ ਕੇ ਸ਼ਰੇਆਮ ਬੋਲਦਾ ਰਿਹਾ ਵਾ, ਮੈਂ ਬਾਬੇ ਨੂੰ ਮਾਰ ਦੇਣਾ, ਮੈਂ ਬਾਬੇ ਨੂੰ ਮਾਰ ਦੇਣਾ।
ਸ਼ਰੇਆਮ ਕਿਹਾ, ਲੋਕੀ ਸਾਰੇ ਸੁਣਦੇ ਹੀ, ਕੋਈ ਡਰਦਾ ਮਾਰਾ ਨਹੀਂ ਜੇ ਬੋਲਦਾ।
ਮੈਂ ਕਹਿੰਦੀ ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ, ਉਹ ਛੁੱਟਣਾ ਨਹੀਂ ਚਾਹੀਦਾ ਜਿਹਨੇ ਮੇਰਾ ਪਿਓ ਨੂੰ ਮਾਰਿਆ। ਮੇਰਾ ਪਿਓ ਤੇ ਗਊ ਬੰਦਾ ਵਾ, ਉਹ ਤੇ ਕਿਸੇ ਨੂੰ ਕੁਛ ਮਾੜੀ ਉਨੀ ਇੱਕੀ ਵੀ ਨਹੀਂ ਕਰਦਾ ਸੀ ਕਿਸੇ ਨੂੰ।
ਸਾਰਾ ਮਹੱਲਾ ਡਰਦਾ ਜੀ ਉਹਦੇ ਕੋਲ।
ਜੇ ਕੋਈ ਚਾਰ ਗੱਲ ਕਹਿ ਵੀ ਦਿੰਦਾ ਸੀ ਨਾ, ਉਹਨੇ ਕਦੀ ਨਹੀਂ ਬੋਲਿਆ। ਉਹਨੇ ਸਿਰਫ ਹੱਥ ਹੀ ਜੋੜ ਦੇਣਾ, ਕਹਿਣਾ ਭਲਾ ਹੋਵੇ ਤੁਹਾਡਾ, ਭਲਾ ਹੋਵੇ, ਬਸ ਉਹਨੇ ਭਲਾ ਹੀ ਕਰ ਦੇਣਾ ਸਭ ਦਾ। ਤੇ ਅੱਜ ਮੇਰੇ ਪਿਓ ਦਾ ਆਹ ਹਾਲ।